ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਪ੍ਰਧਾਨ ਮੰਤਰੀ ਦੇਸ਼ ਦੇ America ਦੇ ਵਿੱਚੋਂ ਲਾਈਵ ਹੋ ਕੇ ਪੰਜਾਬ ਤੇ ਪੂਰੇ ਭਾਰਤ ਵਾਸੀਆਂ ਦੇ ਲਈ, ਜਿਹੜੇ ਲੋਕ Deport ਹੋਏ ਨੇ, ਉਹਨਾਂ ਦੇ ਲਈ ਕੀ ਬੋਲ ਰਹੇ ਨੇ, ਕੀ ਮਨਸ਼ਾ ਉਹਨਾਂ ਦੀ, ਉਹ ਮੈਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਬਿਆਨ ਸੁਣਾਉਣ ਜਾ ਰਿਹਾ ਦੇਸ਼ ਦੇ ਪ੍ਰਧਾਨ ਮੰਤਰੀ ਦੇ। ਯਾਨੀ ਨਰਿੰਦਰ ਮੋਦੀ America ਵਿੱਚ ਜਾਂਦੇ ਨੇ ਔਰ ਉੱਥੇ ਜਾ ਕੇ ਆਪਣਾ ਇੱਕ ਬਹੁਤ ਵੱਡਾ ਭਾਸ਼ਣ ਦਿੰਦੇ ਨੇ ਤੇ ਟਰੰਪ ਸਾਹਿਬ ਅੱਗੋਂ ਹੱਸ ਰਹੇ ਨੇ। ਇਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਮੈਂ ਦਿਖਾਉਣ ਜਾ ਰਿਹਾ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਕਸਰ ਦੇਸ਼ ਦੇ ਵਿੱਚ ਇਹ ਚਰਚਾ ਛਿੜੀ ਹੋਈ ਸੀ ਕਿ ਜਿਹੜੇ Deport ਹੋਏ ਨੇ ਉਹਨਾਂ ਦਾ ਰਾਜ਼ ਕੀ ਹੈ, ਕਿਉਂ ਹੋਏ ਨੇ। ਪਹਿਲਾਂ ਕਦੇ ਇੰਨਾ ਨਹੀਂ ਦੇਖਿਆ ਸੀ ਪੰਜਾਬ ਦੇ ਵਿੱਚੋਂ, ਪੂਰੇ ਭਾਰਤ ਦੇ ਵਿੱਚੋਂ ਜਿੰਨੇ ਵੀ ਨੌਜਵਾਨ ਜਾਂ ਮੁੰਡੇ ਕੁੜੀਆਂ ਜਾਂਦੇ ਸੀ, ਅੱਜ ਤੋਂ ਪਹਿਲਾਂ ਤੁਸੀਂ ਕਦੇ ਵੀ ਨਹੀਂ ਵੇਖਿਆ ਹੋਣਾ ਕਿ ਐਡੀ ਵੱਡੀ ਤਾਦਾਦ ਦੇ ਵਿੱਚ ਭਾਰਤ ਦੇ ਵਿੱਚ ਲੌਟ ਕੇ ਵਾਪਸ ਆਏ ਹੋਣ। ਪਰ ਵੱਡੀ ਸੰਖਿਆ ਦੇ ਵਿੱਚ ਕਿਉਂ ਯਾਨੀ ਆਏ ਨੇ, ਇਹਦੇ ਪਿੱਛੇ ਦਾ ਰਾਜ਼ ਖੁੱਲ੍ਹ ਗਿਆ। ਉਹ ਮੈਂ ਤੁਹਾਡੇ ਸਾਹਮਣੇ ਅੱਜ ਦੀ ਵੀਡੀਓ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਿਆਨ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਟਰੰਪ ਸਾਹਿਬ ਵੀ ਬੈਠੇ ਨੇ ਔਰ ਦੂਜੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਭਾਸ਼ਣ ਦੇ ਰਹੇ ਨੇ। ਉਹਨਾਂ ਨੇ ਇੱਕ ਭਾਸ਼ਣ ਦੇ ਦੌਰਾਨ ਕਿਹੜੀ ਗੱਲ ਕਹੀ ਹੈ ਜਿਹਦੇ ਉੱਤੇ ਸਾਡੇ ਪੂਰੇ ਭਾਰਤ ਵਾਸੀਆਂ ਦਾ ਔਰ ਪੰਜਾਬੀਆਂ ਦਾ ਬਹੁਤ ਵੱਡੀ ਨਾਰਾਜ਼ਗੀ ਹੋ ਸਕਦੀ ਹੈ ਇਸ ਬਿਆਨ ਨੂੰ ਸੁਣਨ ਤੋਂ ਬਾਅਦ, ਕਿਉਂਕਿ ਇਹ ਬਿਆਨ ਹੀ ਕੁਝ ਐਸਾ ਹੈ ਕਿ ਜਿਹਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਕਦੇ ਵੀ ਖਰੇ ਨਹੀਂ ਉਤਰੇ। ਔਰ ਮੈਂ ਤੁਹਾਨੂੰ ਹੁਣ ਇਹ ਬਿਆਨ ਸੁਣਾਉਣ ਜਾ ਰਿਹਾ ਜਿਹਦੇ ਵਿੱਚ ਹੈਰਾਨੀ ਵਾਲੀ ਗੱਲ ਹੈ ਵੀ ਦੇਸ਼ ਦੇ ਪ੍ਰਧਾਨ ਮੰਤਰੀ ਗੱਦਾਰੀ ਕਰ ਰਹੇ ਨੇ ਦੇਸ਼ ਦੇ ਲੋਕਾਂ ਦੇ ਨਾਲ, ਯਾਨੀ ਭਾਰਤ ਦੇ ਲੋਕਾਂ ਦੇ ਨਾਲ।
ये सब आखिर क्यों हुआ? किसकी वजह से हुआ? जी नहीं, मोदी की वजह से नहीं हुआ, ये हिंदुस्तान वासियों के कारण हुआ है। साथियों, धैर्य हम भारतीयों की पहचान है, लेकिन अब हम अधीर हैं देश के विकास के लिए। 21ਵੀਂ सदी में देश को नई ऊंचाई पर ले जाने के लिए आज भारत का सबसे चर्चित शब्द है विकास। आज भारत का सबसे बड़ा मंत्र है सबका साथ, सबका विकास।
आज भारत की सबसे बड़ी नीति है जन भागीदारी।
ਤਾਂ ਜਿਹੜਾ ਹੁਣ ਤੁਸੀਂ ਬਿਆਨ ਸੁਣਿਆ, ਇਹਦੇ ਵਿੱਚ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਕ ਪਾਸੇ ਕਹਿੰਦਾ ਕਿ ਸਾਡਾ ਇੱਕੋ ਹੀ ਨਾਅਰਾ ਹੈ, ਸਬਕਾ ਸਾਥ ਸਬਕਾ ਵਿਕਾਸ, ਲੇਕਿਨ ਇਸ ਨਾਅਰੇ ਦੇ ਉੱਤੇ ਕਦੇ ਹੀ ਪੂਰੇ ਨਹੀਂ ਆਏ। ਕਿਉਂ? ਕਿਉਂਕਿ ਜੇਕਰ ਵਿਕਾਸ ਦੀ ਗੱਲ ਹੁੰਦੀ ਤਾਂ ਜਿਹੜੇ ਨੌਜਵਾਨ ਪੰਜਾਬ ਦੇ, ਪੂਰੇ ਭਾਰਤ ਦੇ ਵਾਪਸ ਆਏ ਨੇ, ਤਾਂ ਫਿਰ ਉਹ ਬੇੜੀਆਂ ਬੰਨ੍ਹ ਕੇ ਜਾਂ ਉਹਨਾਂ ਦੇ ਸੰਗਲ ਲਾ ਕੇ ਵਾਪਸ ਨਹੀਂ ਆਉਂਦੇ ਸੀ। ਸਵਾਲ ਬਹੁਤ ਵੱਡੇ ਨੇ। ਦੇਸ਼ ਦਾ ਪ੍ਰਧਾਨ ਮੰਤਰੀ, ਅਕਸਰ ਲੋਕ ਕਹਿੰਦੇ ਸੀ ਵੀ ਦੇਸ਼ ਦੇ ਪ੍ਰਧਾਨ ਮੰਤਰੀ ਦਾ ਟਰੰਪ ਦੇ ਨਾਲ ਬਹੁਤ ਗੂੜ੍ਹਾ ਰਿਸ਼ਤਾ ਹੈ, ਤੇ ਗੂੜ੍ਹੇ ਰਿਸ਼ਤੇ ਨੂੰ ਅੱਜ ਤੁਸੀਂ ਦੇਖ ਰਹੇ ਹੋ ਕਿ ਆਖਿਰ ਜਿਹੜੇ ਪੰਜਾਬ ਦੇ ਵਿੱਚੋਂ ਜਾਂ ਫਿਰ ਪੂਰੇ ਭਾਰਤ ਵਿੱਚੋਂ ਜਿਹੜੇ Deport ਹੋ ਕੇ ਆਏ ਨੇ ਭਾਰਤ ਦੇ ਲੋਕ, ਉਹਨਾਂ ਲਈ ਦੇਸ਼ ਦੇ ਪ੍ਰਧਾਨ ਮੰਤਰੀ ਦਾ ਕੀ ਹਿੱਤ ਹੈ, ਇਸ ਵੀਡੀਓ ਦੇ ਵਿੱਚ ਤੁਸੀਂ ਸਾਫ਼ ਦੇਖ ਚੁੱਕੇ ਹੋ। ਕਿਉਂ? ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਇੱਕ ਅਮਰੀਕਾ ਦੇ ਵਿੱਚ ਜਾ ਕੇ ਭਾਸ਼ਣ ਦਿੰਦੇ ਨੇ ਬੜੇ ਹੀ ਯਾਨੀ ਇੱਕ ਕੌਨਫੀਡੈਂਸ ਦੇ ਨਾਲ, ਉਹਨਾਂ ਨੂੰ ਕੋਈ ਚਿੰਤਾ ਨਹੀਂ ਕਿ ਸਾਡੇ ਅਮਰੀਕਾ ਦੇ ਵਿੱਚੋਂ ਭਾਰਤੀ ਕੱਢੇ ਗਏ ਨੇ। ਦਰਅਸਲ ਇਹ ਜਿਹੜਾ ਇਹ ਪੋਲੀਟਿਕਸ ਹੁੰਦਾ, ਇਹਨਾਂ ਨੂੰ ਆਪਣੀਆਂ ਵੋਟਾਂ ਤੇ ਆਪਣੀ ਰਾਜਨੀਤੀ ਚਮਕਾਉਣ ਦੇ ਲਈ ਯਾਨੀ ਕੁਝ ਵੀ ਕਰਨਾ ਪਵੇ, ਉਹ ਇਹ ਕਰਦੇ ਨੇ। ਅਕਸਰ ਤੁਸੀਂ ਦੇਖਿਆ, ਚਾਹੇ ਜਿੱਡੀ ਮਰਜ਼ੀ ਜਨਤਾ ਦੀ ਬਲੀ ਦੇਣੀ ਪਵੇ, ਉਹ ਵੀ ਦਿੰਦੇ ਨੇ, ਇਹ ਵੀ ਤੁਸੀਂ ਦੇਖਿਆ। ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਵੇਖ ਲਓ, ਲੋਕਾਂ ਦੇ ਨਾਲ ਜੇਕਰ ਧੋਖੇ ਕਰਦੀ ਸੀ, ਜੇਕਰ ਆਪਣੀ ਮਰਜ਼ੀ ਦੇ ਨਾਲ NSA ਲਾ ਕੇ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਯੋਧਿਆਂ ਨੂੰ ਰੱਖਦੀ ਹੈ, ਜਾਂ ਬਲਵੰਤ ਸਿੰਘ ਰਾਜੋਆਣਾ ਜਿਵੇਂ ਪਹਿਲਾਂ ਦੇ ਬੰਦ ਨੇ, ਉਹਨਾਂ ਦੀਆਂ ਅੱਖਾਂ ਨੂੰ ਲੈ ਕੇ ਇੱਕ ਬਹੁਤ ਵੱਡੀ ਦਿੱਕਤ ਆ ਰਹੀ ਹੈ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ, ਇਹਨੂੰ ਪਤਾ ਨਹੀਂ, ਕਿਉਂਕਿ ਇਹਨਾਂ ਨੂੰ ਪਤਾ ਹੈ ਇਹਨਾਂ ਨੇ ਧਰੋਹ ਕਮਾਉਣਾ ਜਿਹੜਾ ਲਗਾਤਾਰ ਪੰਜਾਬ ਦੇ ਲੋਕਾਂ ਨਾਲ ਕਮਾਇਆ, ਲਗਾਤਾਰ ਪੰਜਾਬ ਦੀ ਨੌਜਵਾਨੀ ਚਿੱਟੇ ਦੇ ਨਾਲ ਮਾਰੀ ਹੈ। ਔਰ ਦੂਜੇ ਪਾਸੇ ਭਾਰਤ ਦੀ ਪੂਰੇ ਸੈਂਟਰ ਗਵਰਨਮੈਂਟ ਦੀ ਗੱਲ ਕਰੀਏ ਤਾਂ ਸੈਂਟਰ ਗਵਰਨਮੈਂਟ ਦੀ ਵੀ ਅੱਖ ਸਿੱਧਾ ਪੰਜਾਬ ਤੇ ਹੁੰਦੀ ਹੈ, ਕਿਉਂਕਿ ਪੰਜਾਬ ਇੱਕ ਉਹ ਇੰਡਸਟਰੀ ਹੈ ਜਿਹੜੀ ਅਕਸਰ ਮੈਂ ਤੁਹਾਨੂੰ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਹੈ, ਪੂਰੇ ਦੇਸ਼ ਭਰ ਨੂੰ ਲੀਡ ਕਰਦੀ ਹੈ। ਵੱਡੇ ਪੱਧਰ ਤੇ ਇੱਥੇ ਅਨਾਜ ਪੈਦਾ ਹੁੰਦਾ ਤੇ ਵੱਡੇ ਪੱਧਰ ਤੇ ਇੱਥੋਂ ਟੈਕਸ ਜਾਂਦਾ, ਕਿਉਂਕਿ ਵੱਡੇ ਵੱਡੇ ਸਿੰਗਰਾਂ ਦਾ ਬਹੁਤ ਵੱਡਾ ਟੈਕਸ ਜਾ ਰਿਹਾ ਸਿੱਧਾ ਸੈਂਟਰ ਗਵਰਨਮੈਂਟ ਨੂੰ। ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਗੋਡੇ ਟੇਕ ਚੁੱਕੀ ਹੈ ਸੈਂਟਰ ਮੂਹਰੇ ਵੀ, ਔਰ ਦਿੱਲੀ ਦੇ ਵਿੱਚੋਂ ਤਾਂ ਇਹਨਾਂ ਦਾ ਸੁਫੜਾ ਸਾਫ਼ ਹੀ ਹੋ ਗਿਆ, ਜਿਹੜਾ ਕਿ ਬੀਤੇ ਦਿਨ ਅਰਵਿੰਦ ਕੇਜਰੀਵਾਲ ਦੀ ਇੱਕ ਬਹੁਤ ਵੱਡੀ ਹਾਰ ਸਾਬਤ ਹੋਈ ਹੈ। ਤਾਂ ਉਹਨੂੰ ਇੱਕ ਐ ਸਮਝ ਲਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਉਸ ਤੇ ਮਿੱਟੀ ਪਾ ਦਿੱਤੀ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚੋਂ ਵੀ ਆਮ ਆਦਮੀ ਪਾਰਟੀ ਦਾ, ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਸਫਾਇਆ ਹੋ ਸਕਦਾ ਹੈ, ਕਿਉਂਕਿ ਜਿਹੜੇ ਕੰਮਾਂ ਨੂੰ ਲੈ ਕੇ ਸਰਕਾਰ ਬਣਾਈ ਸੀ ਲੋਕਾਂ ਨੇ, ਉਹਨਾਂ ਕੰਮਾਂ ਤੇ ਇੱਕ ਵੀ ਕੰਮ, ਯਾਨੀ ਇੱਕ ਵੀ ਮੁੱਦੇ ਤੇ ਸਰਕਾਰ ਖਰੀ ਨਹੀਂ ਉਤਰੀ। ਤਾਂ ਰਹੀ ਜਿਹੜੇ Deport ਹੋ ਕੇ ਆਏ ਪੰਜਾਬੀਆਂ ਦੀ ਗੱਲ, ਉਹ ਤਾਂ ਇਹੀ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦਾ ਸਿੱਧਾ ਹੱਥ ਹੈ ਉਹਦੇ ਵਿੱਚ, ਬਹੁਤ ਵੱਡਾ ਹੱਥ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜੀ ਸਿਆਸਤ ਕੀਤੀ ਹੈ, ਉਹ ਵੀ ਇੱਕ ਵੇਖਣ ਵਾਲੀ ਗੱਲ ਸੀ ਕਿ ਜਿਹੜੇ ਇਹਨਾਂ ਦੇ ਗੱਪ ਸ਼ੜੱਪ ਪੂਰੀ ਦੁਨੀਆ ਨੇ ਸੁਣ ਲਏ ਨੇ ਔਰ ਦੂਸਰੇ ਪਾਸੇ ਦੇਸ਼ ਦਾ ਪ੍ਰਧਾਨ ਮੰਤਰੀ ਝੂਠਾ ਪੈ ਚੁੱਕਿਆ, ਗਦਾਰੀ ਕਰ ਚੁੱਕਿਆ ਦੇਸ਼ ਦੇ ਨਾਲ। ਕਿਉਂ? ਕਿਉਂਕਿ ਦੇਸ਼ ਦੇ ਵਿੱਚੋਂ ਜਦੋਂ ਨਾਗਰਿਕ ਆਉਂਦੇ ਨੇ ਅਮਰੀਕਾ ਵਰਗੇ ਦੇਸ਼ਾਂ ਵਿੱਚੋਂ, ਤਾਂ ਉੱਥੇ ਪੱਕੇ ਤੌਰ ਤੇ ਲੋਕਾਂ ਨੇ ਸਮਝ ਲਿਆ ਸੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੀ ਮਿਲੀ ਜੁਲੀ ਗੱਲ ਹੈ, ਕਿਉਂਕਿ ਜਨਤਾ ਜਨਾਰਦਨ ਹੁੰਦੀ ਹੈ ਤੇ ਜਨਤਾ ਨੂੰ ਸਭ ਕੁਝ ਪਤਾ ਹੁੰਦਾ ਹੈ। ਤਾਂ ਫੇਰ ਵੀ ਚਾਲਾਂ ਖੇਡਣ ਤੋਂ ਬਾਜ਼ ਨਹੀਂ ਆਉਂਦੀਆਂ, ਚਾਹੇ ਸੈਂਟਰ ਦੀਆਂ ਸਰਕਾਰਾਂ ਨੇ, ਚਾਹੇ ਉਹ ਸਟੇਟਾਂ ਦੀਆਂ, ਜਿਵੇਂ ਕਿ ਪੰਜਾਬ ਦੀ ਸਰਕਾਰ। ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੀ ਸਰਕਾਰ ਤਾਂ ਬਿਲਕੁਲ ਜ਼ੀਰੋ ਪੁਆਇੰਟ ਤੇ ਜਾ ਰਹੀ ਹੈ। ਔਰ ਇਹਦੇ ਨਾਲ ਹੀ ਇੱਕ ਬਹੁਤ ਵੱਡੀ ਲਹਿਰ ਉੱਠੀ ਹੈ ਕਿ ਭਾਈ ਜੇਕਰ ਰਾਸ਼ਟਰਪਤੀ ਸ਼ਾਸਨ ਦੀ ਮੰਗ ਕਰਦੇ ਨੇ ਪੰਜਾਬ ਦੇ ਲੋਕ, ਤਾਂ ਤਾਂ ਪੰਜਾਬ ਬਚ ਜੂਗਾ, ਤੇ ਨਹੀਂ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੀ ਜਿਹੜੀ ਪੱਟੀ ਮੇਸ ਹੋਣੀ ਹੈ, ਇਹ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਦੇਖੋਗੇ, ਕਿਉਂਕਿ ਆਉਣ ਵਾਲੇ 2 ਸਾਲ ਜਿਹੜੇ ਰਹਿ ਗਏ ਨੇ ਆਮ ਆਦਮੀ ਪਾਰਟੀ ਦੇ ਕੋਲੇ, ਉਹ ਇਹਨਾਂ ਨੇ ਪੂਰੇ ਪੰਜਾਬ ਨੂੰ ਰੱਜ ਕੇ ਲੁੱਟਣਾ ਹੈ। ਕਿਉਂਕਿ ਪਹਿਲਾਂ ਦਿੱਲੀ ਨੂੰ ਜਾ ਰਿਹਾ ਸੀ ਪੈਸਾ ਪੰਜਾਬ ਦਾ, ਸ਼ਰਾਬ ਪੰਜਾਬ ਦੀ ਜਾਂਦੀ ਹੈ ਵੱਡੇ ਪੱਧਰ ਤੇ, ਯਾਨੀ ਲੁੱਟ ਹੋ ਰਹੀ ਹੈ ਪੰਜਾਬ ਦੇ ਅੰਦਰ, ਲੋਕਾਂ ਨੂੰ ਲੁੱਟਿਆ ਜਾਂਦਾ, ਦਿੱਲੀ ਨੂੰ ਭਰਿਆ ਜਾਂਦਾ ਸੀ। ਤਾਂ ਹੁਣ ਦਿੱਲੀ ਦੇ ਵਿੱਚੋਂ ਤਾਂ ਸੁਫੜਾ ਸਾਫ਼ ਹੋ ਗਿਆ, ਹੁਣ ਰਹਿ ਗਿਆ ਇਕੱਲਾ ਪੰਜਾਬ। ਜਿੰਨੇ ਵੀ ਦਿੱਲੀ ਵਾਲੇ ਨੇਤਾ ਨੇ, ਅਰਵਿੰਦ ਕੇਜਰੀਵਾਲ ਹੁਣ ਸਿੱਧਾ ਪੰਜਾਬ ਤੇ ਇੱਕ ਵੱਡਾ ਡਾਕਾ ਮਾਰਨ ਜਾ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਹੈ 2027 ਦੇ ਵਿੱਚ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆਉਂਦੀ ਔਰ ਹੁਣ ਪੰਜਾਬ ਦੇ ਵਿੱਚ ਇੱਕ ਵੱਡੀ ਲੁੱਟ ਨੂੰ ਅੰਜਾਮ ਦੇਣਾ। ਤੇ ਇਹਦੇ ਉੱਤੇ ਸਤਰਕ ਰਹਿਣ ਦੀ ਲੋੜ ਕਿਹਨੂੰ ਹੈ? ਸਾਡੇ ਪੰਜਾਬ ਵਾਸੀਆਂ ਨੂੰ, ਪੂਰੇ ਯਾਨੀ ਸਟੇਟ ਦੇ ਲੋਕਾਂ ਨੂੰ, ਕਿਉਂਕਿ ਸਾਡਾ ਪੰਜਾਬ ਬੇਹੱਦ ਜ਼ਿਆਦਾ ਇਹਨਾਂ ਨੇ ਉਹ ਦਲਦਲ ਦੇ ਵਿੱਚ ਧੱਕਿਆ ਜਿੱਥੋਂ ਕਦੇ ਹੀ ਨਹੀਂ ਨਿਕਲ ਸਕਦਾ। ਕਿਉਂਕਿ ਤੁਸੀਂ ਦੇਖਿਆ ਕਿ ਜਿੰਨਾ ਸਮਾਂ ਇਹਨਾਂ ਦੀ ਸਰਕਾਰ ਨੂੰ ਹੋਇਆ, 3 ਸਾਲਾਂ ਦੇ ਵਿੱਚ, 3 ਸਾਲਾਂ ਦੇ ਵਿੱਚ ਇਹਨਾਂ ਨੇ ਚਿੱਟੇ ਦੇ ਨਾਲ ਜਿਹੜੀ ਨੌਜਵਾਨੀ ਬਰਬਾਦ ਕੀਤੀ ਹੈ, ਮੈਨੂੰ ਐਂ ਲੱਗਦਾ ਵੀ ਕਦੇ ਵੀ ਇਹੋ ਜਿਹੀਆਂ ਸਰਕਾਰਾਂ ਕਦੇ ਨਹੀਂ ਆਈਆਂ ਹੋਣਗੀਆਂ। ਪਿਛਲੀਆਂ ਸਰਕਾਰਾਂ ਦੇ ਰਾਜ ਦੇ ਵਿੱਚ ਵੀ ਐਡਾ ਵੱਡਾ ਘਾਣ ਮਾਨਵਤਾ ਦਾ ਨਹੀਂ ਹੋਇਆ। ਇਹ ਗੱਲ ਦੇ ਸਾਰੇ ਗਵਾਹੀ ਭਰੋਗੇ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੇ ਹੋਰ ਵੀ ਜਿਹੜਾ ਕਿ ਜ਼ੁਲਮ ਕਮਾਉਣਾ ਪੰਜਾਬ ਦੀ ਆਵਾਮ ਦੇ ਨਾਲ, ਪੰਜਾਬ ਦੀ ਕੌਮ ਦੇ ਨਾਲ ਤੇ ਪੰਜਾਬ ਦੀ ਜਨਤਾ ਦੇ ਨਾਲ। ਇਹ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਆਪਣੀਆਂ ਅੱਖਾਂ ਦੇ ਸਾਹਮਣੇ ਲਾਜ਼ਮੀ ਦੇਖੋਗੇ, ਜੇਕਰ ਰਾਸ਼ਟਰਪਤੀ ਸ਼ਾਸਨ ਪੰਜਾਬ ਦੇ ਵਿੱਚ ਨਾ ਲੱਗਿਆ, ਕਿਉਂਕਿ ਆਉਣ ਵਾਲਾ ਟਾਈਮ ਪੰਜਾਬ ਦੇ ਲਈ ਬਹੁਤ ਵੱਡਾ, ਯਾਨੀ ਕਿ ਭਿਆਨਕ ਸਮਾਂ ਆ ਸਕਦਾ ਹੈ, ਜਿਹਦੇ ਉੱਤੇ ਸਾਡੇ ਪੰਜਾਬ ਦੇ ਲੋਕਾਂ ਨੂੰ ਫੋਕਸ ਕਰਨ ਦੀ ਲੋੜ ਹੈ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।